ਹਾਂਜੀ ਦੋਸਤੋ, ਆਹ ਵੀਡੀਓ ਦੇਖੋ ਬਈ, ਤੁਹਾਨੂੰ ਇੱਕ ਇਹੋ ਜਿਹੀ ਘੈਂਟ ਚੀਜ਼ ਬਣਾ ਕੇ ਦਿਖਾਉਣੇ ਆ। ਪਹਿਲਾਂ ਨਾ ਤੁਸੀਂ ਨੇ ਕਿਤੇ ਦੇਖੀ ਹੈ ਇਹ, ਨਾ ਆਪਾਂ ਨੇ ਬਣਾਈ ਹੈ। ਪਹਿਲੀ ਵਾਰ ਆਪਾਂ ਨੇ ਪਹਿਲੀ ਵਾਰ ਬਣਾਈ ਆਰੇ ਤੇ। ਆਰੇ ਤੇ ਤਾਂ ਬਣਾਈ ਨਹੀਂ ਕਿਸੇ ਨੇ ਪਹਿਲਾਂ, ਤੇ ਆਪਾਂ ਨੇ ਇਹ ਜਿਹੋ ਜਿਹਾ ਅੱਜ ਵਾਹਿਗੁਰੂ ਨੇ ਖਿਆਲ ਦਿੱਤਾ ਤੁਹਾਨੂੰ, ਉਹੀ ਆਪਾਂ ਚੀਜ਼ ਤੁਹਾਡੇ ਮੂਹਰੇ ਬਣਾ ਕੇ ਪੇਸ਼ ਕਰਦੇ ਹਾਂ। ਠੀਕ ਹੈ ਜੀ। ਤੇ ਦੇਖੋ, ਚੈੱਕ ਕਰੋ, ਇਹ ਆਂਡੇ ਵਾਂਗੂ ਬਣਾਈਆਂ ਨੇ ਫੱਟੀਆਂ, ਆਂਡਾ ਟਾਈਪ ਹੁੰਦੇ ਨੇ ਜਿਵੇਂ, ਤੇ ਚਾਰ ਫੱਟੀਆਂ ਬਣਾਈਆਂ ਨੇ। ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਬਣਾ ਕੇ ਦਿਖਾਉਣਾ ਤੁਹਾਡੇ ਜਿਹੜੀ ਘਰਾਂ ਘਰਾਂ ਦੇ ਵਿੱਚ ਕੰਮ ਆਉਂਦੀ ਹੈ ਚੀਜ਼, ਉਹ ਬਣਾ ਕੇ ਦਿਖਾਉਣੀ। ਤੇ ਨਾਲੇ ਬਣੂਗੀ ਪੂਰੀ ਸੋਹਣੀ ਘੈਂਟ ਬਣੂਗੀ। ਠੀਕ ਹੈ ਜੀ। ਤੇ ਆਪਦੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਕਿਸੇ ਦੇ ਕੰਮ ਆ ਜੇ ਵੀਡੀਓ, ਅਗਲਾ ਵੀਡੀਓ ਦੇਖ ਕੇ ਬਣਾ ਲੇ। ਤੇ ਮਤਲਬ ਕਈ ਵਾਰ ਕਿਸੇ ਨੂੰ ਚੁਆਇਸ ਹੁੰਦੀ ਹੈ ਵੀ ਆਪਾਂ ਨੂੰ ਯਾਰ ਵੀ ਇਹਦੇ ਨਾਲ ਹੀ ਬਣਾਉਣੀ, ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਕਿਸੇ ਮਿਸਤਰੀ ਭਾਈ ਨੇ ਬਣਾਉਣੀ ਹੁੰਦੀ ਹੈ ਤਾਂ ਇਹ ਤੋਂ ਦੇਖ ਕੇ ਵੀਡੀਓ ਤੋਂ ਬਣਾ ਸਕਦਾ। ਇੱਧਰ ਆਪਾਂ ਪੱਤੀਆਂ ਲਾਤੇ ਹਾਂ ਵੀ ਇਕੱਠੇ ਦੋ ਦੋ ਪੀਸਾਂ ਦੇ ਵਿੱਚ ਕੱਟ ਪਾਵਾਂਗੇ। ਠੀਕ ਹੈ ਜੀ। ਤੇ ਐਂ ਮੇਖਾਂ ਕੱਢਦੇ ਹਾਂ ਕਈ ਵਾਰ, ਮਤਲਬ ਇਹ ਵੀ ਮੋਟਾਈ ਜ਼ਿਆਦਾ ਇਹਦੀ। ਤੇ ਕੱਟ ਪਾਤਾ ਆਪਾਂ ਨੇ, ਇਹ ਦੋ ਇੰਚ ਡੂੰਘਾ ਪਾਤਾ ਤੇ ਇੰਚੀ ਚੌੜਾ ਇਹ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦਾ, ਵਧੀਆ ਲੱਗਦਾ। ਤੇ ਇੱਧਰਲੇ ਪਾਸੇ ਆਪਾਂ ਨੇ ਪਾਇਆ ਕੱਟ ਇਹ ਪੰਜ ਇੰਚੀ ਦਾ, ਐਂ ਪੰਜ ਇੰਚੀ, ਇੱਕ ਇੰਚੀ ਚੌੜਾ ਤੇ ਮਾੜਾ ਜਿਹਾ ਇਹ ਟੇਢਾ ਪਾਇਆ ਗਿਆ। ਦੇਖੋ, ਚੈੱਕ ਕਰੋ ਕਿਵੇਂ ਲੱਗਦਾ ਹੈਗਾ। ਤੇ ਬਸ ਜਿਹੋ ਜਿਹਾ ਵਾਹਿਗੁਰੂ ਖਿਆਲ ਦੇਈ ਜਾਂਦਾ, ਆਪਾਂ ਉਹੋ ਜਿਹੇ ਤੁਹਾਡੇ ਮੂਹਰੇ ਚੀਜ਼ਾਂ ਬਣਾ ਕੇ ਪੇਸ਼ ਜ਼ਰੂਰ ਕਰਾਂਗੇ। ਅੱਜ ਇਹ ਖਿਆਲ ਆਇਆ, ਅੱਜ ਇਹ ਬਣਾਈ ਆਪਾਂ ਨੇ। ਇੱਧਰ ਦੋ ਇੰਚੀ ਦਾ ਕੱਟ ਦਿੱਤਾ ਆਪਾਂ ਨੇ, ਇੱਕ ਇੰਚੀ ਚੌੜਾ। ਤੇ ਇਹ ਆ ਗਈ ਹੈ ਬੈਕ। ਠੀਕ ਹੈ ਜੀ। ਤੇ ਦੇਖੋ ਕਿਵੇਂ ਲੱਗਦਾ ਇਹਨੂੰ, ਐਂ ਪੂਰਾ ਓਕੇ ਕਰ ਦਿਆਂਗੇ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ ਸਾਢੇ ਚਾਰ ਇੰਚੀ ਕੱਟ ਪਾਇਆ ਫੱਟੀ 'ਚ। ਇਹ ਤੁਹਾਨੂੰ ਤਾਂ ਦੱਸ ਰਿਹਾ, ਕਈ ਵਾਰ ਬਣਾਉਣ ਵੇਲੇ ਦਿੱਕਤ ਨਾ ਆਵੇ। ਅਗਲਾ ਕਹਿੰਦਾ ਯਾਰ ਕਿੰਨਾ ਇੰਚ ਕੱਟ ਆ ਜਾਂ ਕਿੰਨਾ ਨਹੀਂ ਹੈਗਾ, ਉਹਦੇ 'ਚ ਦਿੱਕਤ ਨਹੀਂ ਆਉਂਦੀ, ਤਾਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਨੇ ਕੱਟ ਨੇ। ਤੇ ਦੇਖੋ, ਇੱਧਰ ਵੀ ਸਾਢੇ ਚਾਰ ਇੰਚੀ ਕੱਟ ਹੈਗਾ ਤੇ ਇੱਕ ਇੰਚ ਇੰਚ ਚੌੜੇ, ਸਾਰੇ ਇੱਕ ਇੰਚ ਵੀ ਨੇ। ਠੀਕ ਹੈ ਜੀ। ਤੇ ਦੇਖੋ, ਚੈੱਕ ਕਰੋ ਕਿਵੇਂ ਲੱਗਦੇ ਨੇ। ਤੇ ਇਹ ਬਣਾਤੀ ਸਾਨੂੰ ਜੰਪ ਲੈਣ ਵਾਲੀ ਕੁਰਸੀ, ਝੂਲਣ ਵਾਲੀ ਕੁਰਸੀ ਬਣਾਤੀ। ਠੀਕ ਹੈ ਜੀ। ਦੇਖੋ, ਤੁਹਾਨੂੰ ਇਹਦੇ ਉੱਤੇ ਬਹਿ ਕੇ ਦਿਖਾਉਂਦੇ ਆ। ਤੇ ਦੇਖੋ ਕਿਵੇਂ ਲੱਗਦੀ ਹੈ, ਘੈਂਟ ਲੱਗਦੀ ਹੈ। ਆਹ ਕੁਰਸੀ ਤੇ ਬਈ ਮੈਂ ਮੂਹਰ ਨੂੰ ਵੀ ਪੂਰਾ ਜ਼ੋਰ ਲਾ ਕੇ ਦੇਖ ਲਿਆ, ਪਿੱਛੇ ਨੂੰ, ਬੈਕ ਨੂੰ ਵੀ ਜ਼ੋਰ ਲਾ ਕੇ ਦੇਖ, ਨਾ ਤਾਂ ਇਹ ਪਿੱਛੇ ਉਲਟਦੀ ਹੈ, ਨਾ ਮੂਹਰ ਨੂੰ ਉਲਟਦੀ ਹੈ। ਤੇ ਜਮਾਂ ਬੈਲੈਂਸ ਜ਼ੀਰੋ ਜ਼ੀਰੋ ਬਣ ਗਿਆ। ਦੇਖੋ, ਜਮਾਂ ਓਕੇ ਕਰਤੀ। ਸ਼ੇਅਰ ਕਰ ਦਿਓ ਦੱਬ ਕੇ ਵੀ ਕਿਸੇ ਨੇ ਬਣਾਉਣੀ ਹੋਵੇ। ਦੇਖੋ, ਹੁਣ ਆਪਾਂ ਤੇ ਕਿਤੇ ਜਾਣਾ ਹੈਗਾ, ਬੈਗ ਬੂਗ 'ਚ ਪਾ ਕੇ ਇਹਨੂੰ ਇਕੱਠੀ ਕਰਕੇ ਲਿਜਾ ਵੀ ਸਕਦੇ ਹਾਂ। ਤੇ ਹੁਣ ਇਕੱਠੀ ਕਰ ਦਿਆਂਗੇ। ਦੇਖੋ, ਚੈੱਕ ਕਰ, ਐਂ ਚੈਲ ਓਕੇ। ਧੰਨਵਾਦ ਸਾਰਿਆਂ ਦਾ।